ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭਾਗੋ ਅਰਾਈਆਂ ਦੇ ਵਿੱਚ। ਸਾਡੇ ਨਾਲ ਬਾਬਾ ਨਛੱਤਰ ਨਾਥ ਜੀ ਸ਼ੇਰਗਿੱਲ ਸਾਹਿਬ ਜੀ ਔਰ ਹੋਰ ਵੀ ਆਗੂ ਸਾਹਿਬਾਨ ਆ- ਆਏ ਆ ਅੱਜ, ਔਰ ਬੜੀ ਖੁਸ਼ੀ ਹੋਈ ਆ ਕਿ ਸਾਡੇ ਸਾਡਾ ਛੋਟਾ ਵੀਰ ਮੰਨੂ ਜੀ, ਮਨਪ੍ਰੀਤ ਮੰਨੂ ਜੀ, ਜੋ ਲੰਬੇ ਸਮੇਂ ਤੋਂ ਇੱਥੇ ਬਾਬਾ ਸਾਹਿਬ ਦੇ ਨਾਂ ਤੇ ਟਿਊਸ਼ਨ ਸੈਂਟਰ ਚਲਾ ਰਿਹਾ ਫ੍ਰੀ ਆਫ ਕਾਸਟ, ਕਿਸੇ ਬੱਚੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਔਰ ਗਰੀਬ ਘਰਾਂ ਦੇ ਬੱਚੇ ਜਿਹੜੇ ਉਹਨਾਂ ਨੂੰ ਟਿਊਸ਼ਨ ਪੜ੍ਹਾਈ ਜਾਂਦੀ ਆ। ਸੋ ਸਾਨੂੰ ਬੜੀ ਖੁਸ਼ੀ ਹੋਈ ਹੈ ਇਸ ਗੱਲ ਦੀ, ਔਰ ਮੈਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਇਸ ਬੱਚੇ ਦਾ ਸਹਿਯੋਗ ਕੀਤਾ ਜਾਵੇ, ਕਿਉਂਕਿ ਇਹ ਕੋਈ ਆਪਣੇ ਘਰ ਲਈ ਕੁਛ ਨਹੀਂ ਕਰ ਰਿਹਾ, ਨਾ ਇੱਥੇ ਕੋਈ ਕਬਜ਼ਾ ਕਰ ਰਿਹਾ, ਨਾ ਇਹਦੀ ਇਹੋ ਜਿਹੀ ਕੋਈ ਮਨਸ਼ਾ ਵਾ। ਇਹ ਇੱਕ ਗਰੀਬ ਬੱਚਿਆਂ ਨੂੰ ਸਹਿਯੋਗ ਕਰ ਰਿਹਾ, ਉਹਨਾਂ ਬੱਚਿਆਂ ਨੂੰ ਐਜੂਕੇਟ ਕਰਨ ਦੇ ਸਾਰਾ ਉਪਰਾਲਾ ਕੀਤਾ ਗਿਆ ਵਾ। ਸੋ ਮੈਂ ਉਹਨਾਂ ਨੂੰ ਉਹਨਾਂ ਨੂੰ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ ਕਿ ਇਸ ਬੱਚੇ ਨੂੰ ਜ਼ਰੂਰ ਸਹਿਯੋਗ ਕੀਤਾ ਜਾਵੇ। ਸੋ ਮੈਂ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਇਸ ਮੰਨੂ ਜੀ ਦਾ ਸਹਿਯੋਗ ਜ਼ਰੂਰ ਕਰਨ ਤਾਂ ਕਿ ਉਹ ਔਰ ਅੱਗੇ ਨੂੰ ਵੱਧ ਸਕਣ ਔਰ ਦੂਸਰੇ ਬੱਚਿਆਂ ਨੂੰ ਹੋਰ ਐਜੂਕੇਟ ਕਰ ਸਕਣ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ।